ਤੁਸੀਂ ਦੇਖ ਰਹੇ ਹੋ ਪਰਕ ਟੀਵੀ ਤੇ ਮੈਂ ਹਾਂ ਪ੍ਰਦੀਪ ਕੁਮਾਰ ਅਜਨਾਲਾ ਤੇ ਰਮਦਾਸ ਦੇ ਹੜਪੀੜ ਤੇ ਲੋਕਾਂ ਲਈ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਜਿੱਥੇ ਕੀ ਸਮਾਜ ਸੇਵਿਕ ਸੰਸਥਾ ਅਤੇ ਐਮ ਐਲ ਏ ਕੁਲਦੀਪ ਸਿੰਘ ਧਾਰੀਵਾਲ ਵੱਲੋਂ 23 ਦੇ ਕਰੀਬ گاਵਾਂ ਦਿੱਤੀਆਂ ਜਾ ਰਹੀਆਂ ਹਨ ਇਹ 23 گاਵਾਂ ਮਿਲਣ ਦੇ ਨਾਲ ਪਰਿਵਾਰ ਪਰਿਵਾਰਾਂ ਨੂੰ ਰੋਜ਼ਗਾਰ ਮਿਲੇਗਾ ਇਸ ਦੇ ਨਾਲ ਹੀ ਸਮਾਜ ਸੇਵੀ ਸੰਸਥਾ ਦੇ ਆਗੂ ਨੇ ਕਿਹਾ ਕਿ ਇਹ ਸਿਰਫ ਮਦਦ ਨਹੀਂ ਸਗੋ ਪਰਿਵਾਰਾਂ ਨੂੰ ਉਧਦੇ ਪੈਰਾਂ ਤੇ ਖੜਾ ਕਰਨ ਦਾ ਇੱਕ ਉਪਰਾਲਾ ਹੈ ਜਿਸ ਨਾਲ ਪਰਿਵਾਰਾਂ ਦੀ ਆਮਦਨੀ ਵਧੇਗੀ तो मिशन के ओर से कितनी पिछली बार हमने सोलह गाय दी थी आज तेईस गाय किस तरीके आज डोनेट की जाएगी और दी जो जो, जो फ्लड एरिया में जिनका सब कुछ रुड़ गया जब बह गया जिनका नुकसान ज्यादा हुआ और घर भी जिनके बिल्कुल खराब हो गए तो हमारे पास फौजी है हमारे डॉक्टर संजय गुलाटी है अजनाला में उनकी एक टीम है तो जो उनके सिक्योरिटी वाले आर्मी वाले उनको हमने भेज भेज के हर गांव में से बंदे ढूंढ के डॉक्टरों की हेल्प ली सरपंचों की हेल्प ली तो उनसे देखा कौन कौन घरों घरों में जाके देखा कि जिनका लॉस ज्यादा हुआ है तो हमने उनको सिलेक्ट करके पीछे हम गाय भी देखते रहे डोनेशन भी आती रही तो हम इकट्ठे करके यहाँ से बचरा भी दिया जा रहा है बछड़ा दिया जा रहा है कि बच्चा बड़ा बड़ा हो जाएगा तो एक गाय के साथ दो साल में दूसरा बच्चा भी तैयार हो जाएगा वो भी दो साल बच्चा दे देगी तो ये तो पूरी फैमिली बननी शुरू हो जाएगी तो बंदे जो जो मेहनत करेगा जितनी मेहनत करेगा तो रोजगार उतना बढ़ता जाएगा दस साल में तो ये पता नहीं कहाँ पहुंचे एक ये तो यार ये पूछने वाली बात नहीं देखो तो ऐसे एक दिन सुबह सुबह उठा मैं चार पांच बजे तो मेरी बस उठ के यूएस में बात करता हूँ रोज तो अमेरिका में बात चल रही थी तो मेरे दोस्तों बोला यार ऐसे करते हैं लोग को ये ना किताबें दे रहे हैं कोई राशन दे रहा है, दे रहा है कोई बिस्तर दे रहा है पर ये तो दस दिन में खत्म हो जाएगा तो हम गाय देखते हैं जो कम से कम लंबा चलेगी तो पैसे हम बेचते चलो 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 तो शुरू हो गया काम कोई खास क्वालिटी है ये सही बात बहुत अच्छी क्वालिटी गाय आसानी से मिल गई नहीं आसानी मिलती नहीं है ये राजस्थान से ढूंढनी पड़ती है तो इसके लिए फिर बंदे बेचते हमारे दोस्त है रोहतक में उनको बोलते उनका बड़ा फार्म है तो वो फिर लड़कों को भेजते हैं फिर तो तो इकट्ठी करके पहले रोज तक लेके आते हैं कॉस्ट भी बहुत हैवी है ट्रांसपोर्ट कॉस्ट है वो दिन से थी क्योंकि तो पिछले कुछ सात को करना था तो यहां, पंचायती इलेक्शन आ गए थे फिर हमने डी साहब ने बोला आज की डेट कर लो आज हमारे दोस्त हैं कपिल अग्रवाल इनका जन्मदिन भी है इनकी दो साल पहले डेथ हुई थी तो हमारे खास दोस्त हैं तो इन्होंने को बोला कि हम भी मतलब हमारा एक ग्रुप है पूरा हमने इनको डेडिकेट किया आज का प्रोग्राम सारा ਥੈਂਕ ਯੂ ਜੀ ਲਾ ਤਾਂ ਜਿੰਨੇ ਵੀ ਆਪਾਂ ਸਾਰੇ ਪੈਂਪੜਾ ਇੱਥੇ ਬੈਠੇ ਹਾਂ ਹਰਪੀਰ ਸਾਡੇ ਵੀ ਬੈਠੇ ਪਿੱਛੇ ਸਾਰੇ ਅਫਸਰ ਸਾਹਿਬਾਨ ਬੈਠੇ ਆ ਸਾਦ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਇਕਲ ਜਿੱਕਾ ਖਾਲਸਾ ਵਾਇਕਲ ਜਿੱਕੀ ਬਤੇ ਸਾਡੀ ਪਾਰਟੀ ਦੇ ਸਾਡੇ ਸੀਨੀਅਰ ਆਗੂ ਸਾਡੇ ਸਾਬਕਾ ਮੰਤਰੀ ਸਾਡੇ ਸਾਊਥ ਹਲਕੇ ਤੋਂ ਐਮ ਐਲ ਏ ਡਾਕਟਰ ਨਿਰਜਜੀ ਸਾਡੇ ਡੀ ਸੀ ਸਾਹਿਬ ਸਰਦਾਰ ਦਲਵਿੰਦਰ ਸਿੰਘ ਜੀ ਤੇ ਸਾਡੇ ਐਲ ਸੀ ਸਾਹਿਬ ਗੁਪਤਾ ਸਾਹਿਬ ਜਿਹੜੇ ਸਾਡੇ ਨਾਲ ਹੜ੍ਹਾਂ ਦੇ ਵਿੱਚ ਮੈਂ ਸ਼ਖਸੀ ਸ਼ਾਨੀ ਆ ਉਹ ਸਾਡੇ ਪਹਿਲੇ ਐਸ ਐਸ ਪੀ ਵਿਅਤੀ ਜਿਹੜੇ ਸੀਗੇ ਔਰ ਗੁਪਤਾ ਸਾਹਿਬ ਐਸ ਡੀ ਐਮ ਨਾਲਾ ਔਰ ਸਾਡੇ ਡੀ ਐਸ ਪੀ ਨਾਲਾ ਸਾਡੀ 6-7 ਬੰਦਿਆਂ ਦੀ ਟੀਮ ਸੀਗੀ ਜਿਨ੍ਹਾਂ ਨੇ ਜ਼ਿੰਦਗੀ ਤੇ ਮੌਤ ਨੂੰ ਬਹੁਤ ਨੇੜੇੋਂ ਦੇਖਿਆ ਇਹਨਾਂ ਪ੍ਰਹਾਨਕ ਦੌਰ ਸੀਗਾ ਉਹ ਅਦੇ ਇਸ ਪ੍ਰਹਾਨਕ ਦੌਰ ਦੇ ਵਿੱਚ ਮਨੁੱਖਤਾ ਕਿਦਾਂ ਮਨੁੱਖਤਾ ਦੀ ਮਦਦ ਕਰਦੀ ਆ ਉਮੀ ਦੇਖਨ ਨੂੰ ਮਿਲਿਆ ਕਿ ਸਾਡੇ ਬਹੁਤ ਲੋਕ ਬਹੁਤ ਹੀ ਲੋਕਾਂ ਨੇ ਹਰ ਪੀੜਤਾ ਦੀ ਮਦਦ ਕੀਤੀ ਟਰਾਲੀਆਂ ਟਰੈਕਟਰ ਭੱਜ ਭੱਜ ਕੇ ਲੋਕ ਸਮਾਨ ਦਾ ਲੈ ਕੇ ਆਏ ਬਾਅਦ ਦੇ ਵਿੱਚ ਕਿਸਾਨਾਂ ਨੂੰ ਕਣਕ ਦੇ ਬੀਜ ਖਾਦਾਂ ਡੀਜ਼ਲ ਬਹੁਤ ਹੀ ਮਤੋਈ ਸਾਡੇ ਉੱਤੇ ਆਦਾ ਹੰਡਾ ਸਾਹਬ ਜਿਹੜੇ ਮੇਰੇ ਸ਼ਹਿਰ ਦੇ ਆ ਬੜੀ ਖੁਸ਼ੀ ਆ ਜਦੋਂ ਇਹ ਨਾਲੇ ਪਹਿਲੀ ਵਾਰ ਗਊ ਲੈ ਕੇ ਆਏ ਸੀਗੇ ਇੰਨਾ ਦਾ ਜਿਹੜਾ ਆਈਡੀਆ ਸੀਗਾ ਮੇਰਾ ਬਹੁਤ ਮਨ ਖੁਸ਼ ਹੋਇਆ ਇਹ ਕਹਿੰਦੇ ਕਿ ਅਸੀਂ ਪੈਸੇ ਦੇ ਸਕਦੇ ਸੀ ਤਾਲੀਆ ਸਾਹਿਬ ਪਰ ਅਸੀਂ ਗਾਂ ਦਿੱਤੀ ਆ ਗਾਂ ਦੇਣ ਦਾ ਮਤਲਬ ਇਹ ਆ ਕਿ ਅਸੀਂ ਸੰਸਕਾਰ ਦਿੱਤਾ ਉਸ ਪਰਿਵਾਰ ਨੂੰ ਜੇ 10 ਕਿਲੋ ਵੀ ਗਾਂ ਰੋਦ ਦਊਗੀ ਤੇ ਪਰਿਵਾਰ 6-7 ਕਿਲੋ ਦੁੱਧ ਵੇਚ ਕੇ ਆਪਣਾ ਗੁਜਾਦਾ ਕਰ ਲੂਗਾ ਤਾਂ ਮੈਨੂੰ ਲੱਗਾ ਕਿ ਇਹਦੇ ਬੰਦੇ ਧਰਤੀ ਦੇ ਉੱਤੇ ਬਹੁਤ ਸਿਆਣੇ-ਸਿਆਣੇ ਲੋਕ ਨੇ ਜਿਹੜੇ ਸਿਆਣੀ ਸੂਝ ਦੱਸਦੇ ਐ ਸੋ ਹਾੜਾ ਸਾਹਿਬ ਨੇ ਅਹਦਾਤਵਾਦੀਆਂ ਕਿ ਤੁਸੀਂ ਫਿਰ ਦਵਾਦਾ 23 ਗਾਈਆਂ ਲੈ ਕੇ ਆਏ ਹੋ ਤੁਹਾਡੀ ਟੀਮ ਦਾ ਸਾਰਿਆਂ ਦਾ ਜਿੰਨੇ ਵੀ ਤੁਸੀਂ ਕੰਮ ਕਰਦੇ ਹੋ ਉਹ ਦੇਖੋ ਇਹ ਕੋਈ ਫਾਰਮੈਲਟੀ ਨਹੀਂ ਪਾਈ ਕੇ ਮੈਂ ਤੁਹਾਨੂੰ ਦੱਸਦਾ ਕੱਲ ਮੈਂ ਉਸ ਲੜਕੀ ਨੂੰ ਮਿਲਣ ਗਿਆ ਸੀਗਾ ਬੜੀਆ ਮੂਸਾ ਦੇ ਵਿੱਚ ਜਿਹੜੀ ਲੜਕੀ 28 ਤਰੀਕ ਨੂੰ ਜਦੋਂ ਪਾਣੀ ਆਇਆ ਬਹੁਤ ਪਾਣੀ ਸੀਗਾ ਤੇ 29 ਤਰੀਕ ਨੂੰ ਉਹ ਲੜਕੀ ਦੇ ਬੇਬੀ ਹੋਣ ਆਲਾ ਸੀਗਾ ਬੱਚਾ ਹੋਣ ਆਲਾ ਸੀਗਾ ਤੇ ਰਾਤ ਤੋਂ ਦੂਕਤਾਂ ਦੀ ਨੂੰ 12 ਦੇ ਪ੍ਰੋਬਲਮ ਆ ਗਏ ਉਹਨੇ ਕਾਲ ਕੀਤੀ ਮੈਨੂੰ ਕੀਤੀ ਕਾਲ ਔਰ ਡੀਸੀ ਸਾਹਿਬ ਨੂੰ ਕਾਲ ਕੀਤੀ ਸਾਫ ਦੀ ਅਸੀਂ ਰਾਤ ਫੌਜ ਲਾ ਕੇ ਅਮਰ ਸਾਹਿਬ ਨੂੰ ਕਿਹਾ ਕਿ ਜਿੱਦਾਂ ਮੱਦੀ ਕੱਢ ਕੇ ਲਈਏ ਪਾਣੀ ਬਹੁਤ ਜ਼ਿਆਦਾ ਸੀਗਾ ਤੇ ਇੱਕ ਵਾਰ ਵੱਲ ਭੇਜੀ ਫੌਜ ਤੇ ਮਲਕ ਪਰ ਤੋਂ ਵਾਪਸ ਆ ਕੇ ਕਹਿੰਦੇ ਜੀ ਪਾਣੀ ਇੰਨਾ ਜ਼ਿਆਦਾ ਵੀ ਅੱਗੇ ਜਾਇਆ ਨਹੀਂ ਜਾਂਦਾ ਰਾਤ 12 ਵਜੇ ਹੀ ਆਪਰੇਸ਼ਨ ਸ਼ੁਰੂ ਕੀਤਾ ਤੇ ਸਵੇਰੇ ਕਰੀਬ 6:30 ਪੌਣੇ 7 ਵਜੇ ਸਾਡੀ ਫੌਜ ਦੇ ਜਵਾਨ ਤੇ ਸਾਡਾ ਇੱਕ ਸਰਦਾਰ ਪਿੰਡ ਆ ਸਾਡੇ ਉੱਤੇ ਵਲੰਟੀਅਰ ਸੀਗੇ ਨਾਲ ਉਹ ਫੌਜ ਦੇ ਨਾਲ ਲਾਇਆ ਹੀ ਕਿਉਂਕਿ ਫੌਜ ਨੂੰ ਰਸਤਿਆਂ ਦਾ ਪਤਾ ਨਹੀਂ ਲੱਗਦਾ ਤੇ 9:30 ਵਜੇ ਉਸ ਕੁੜੀ ਨੂੰ ਬਚਾਦੀ ਨੂੰ ਅਸੀਂ ਕੱਢ ਕੇ ਲਿਆਂਦਾ ਕੱਢ ਕੇ ਲਿਆ ਕੇ ਹਸਪਤਾਲ ਦਾ ਹਲ ਕਰਾਇਆ ਤੇ ਉਸ ਦਿਨ ਸ਼ਾਮ ਉਹਦੇ ਘਰ ਬੇਟੇ ਨੇ ਜਨਮ ਲਿਆ ਔਰ ਮੈਂ ਕੱਲ ਦਰਿਆ ਪੂਸੇ ਗਿਆ ਤੇ ਮੈਂ ਉਹਨਾਂ ਨੂੰ ਦੋਵਾਂ ਮਾਂ ਪੁੱਤਾਂ ਨੂੰ ਮਿਲ ਕੇ ਆਇਆ ਔਰ ਮੈਨੂੰ ਉਹ ਦਿਨ ਯਾਦ ਆ ਗਿਆ ਕਿ ਉੱਥੇ 10-10 ਫੁੱਟ ਪਾਣੀ ਸੀਗਾ ਕਿਦਾਂ ਇਥੋਂ ਕੱਢ ਕੇ ਖੜਿਆ ਸੀਗਾ ਲੜਕੀ ਨੂੰ ਬਚਾਦੀ ਨੂੰ ਮਤਲਬ ਬਹੁਤ ਸਾਡੇ ਫੌਜ ਦੇ ਬੰਦਿਆਂ ਨੇ ਇੰਨਾ ਕੰਮ ਕੀਤਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਉਹਦੇ ਇੰਨਾ ਰਿਸਕੀ ਕੰਮ ਹੀ ਨਾ ਹੁਣ ਤੇ ਤੁਹਾਨੂੰ ਨਹੀਂ ਲੱਗੂਗਾ ਪਰ ਉਸ ਸਮੇਂ ਪਾਣੀ ਕਿੰਨਾ ਤੇਜ਼ ਸੀ ਤੇ ਪਾਣੀ ਕਿੰਨਾ ਸੀਗਾ ਇਹ ਮੇਰੇ ਨਾਲ ਆਈ ਵਿਟਨੈਸ اے ਡੀ ਸੀ ਸਾਹਿਬ ਬੈਠੇ ਰਹ ਗੁਪਤਾ ਸਾਹਿਬ ਜਯਸ਼ਦੀਆ ਬਈ ਦਾ ਨਾ ਬੇਟਾ ਸਾਕਸੀ ਦਾ ਐਸਲ ਵਿੱਚ ਨਹੀਂ ਮੰਜਿੰਦਾ ਵੀ ਬਦਲ ਗਿਆ ਪਤਾ ਨਹੀਂ ਲੱਗਦਾ ਕਿ ਸ਼ਾਮ ਨੂੰ ਘਰ ਵਾਪਸ ਜਾਵਾਂਗੇ ਕਿ ਨਹੀਂ ਜਾਵਾਂਗੇ ਇੰਨਾ ਰਿਸਕ ਵਾਲਾ ਕੰਮ ਸੀਗਾ ਪਰ ਅਸੀਂ ਕੀਤਾ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਸੀ ਅਸੀਂ ਕੰਮ ਕੀਤਾ ਆਪਣੇ ਲੋਕਾਂ ਦੀ ਮਦਦ ਕੀਤੀ ਸਾਰੀ ਡਿਊਟੀ ਸੀ ਬਤ ਕਰਦੀ ਕੋਈ ਬਲੱਖਣ ਕੰਮ ਨਹੀਂ ਕੀਤਾ ਸਾਡੀ ਡਿਊਟੀ ਆ ਲੋਕਾਂ ਦੇ ਚੁੜਿਆ ਵੀ ਆ ਵੈਸੇ ਵੀ ਅਸੀਂ ਇਨਸਾਨ ਆ ਪੰਜਾਬੀ ਆ ਸਿੱਖ ਆ ਜਿਸ ਤਰ੍ਹਾਂ ਦੇ ਨਾਲ ਅਸੀਂ ਰਿਲੇਟਡ ਆ ਸਾਨੂੰ ਤਾਂ ਸੜਤ ਤੁਸਪਾਉਂਦਾ ਕਿ ਕਿਦਾਂ ਬਲੌਖੇ ਟਾਈਮ ਤੇ ਲੋਕਾਂ ਦੀ ਬਾਹ ਫੜਨੀ ਸੋ ਬਹੁਤ ਵੱਡੀ ਮਤਲਬ ਜਿਹੜੀ ਜਦੋਜਾਦ ਹੋਈ ਜਦੋਂ ਅਸੀਂ ਇਦਾਂ ਜਦੋਜਾਦ ਕਰੇ ਤੇ ਸਾਡੇ ਮੌਜੂਦਾ ਦੀਸਾ ਬੋਦੋ ਗਰਵਾਪੁਰ ਦੇ ਡੀਸੀ ਇਹ ਡੇਰੇ ਬਾਬਾ ਨਾਨਕ ਏਰੀਆ ਦੇ ਵਿੱਚ ਜਿੱਥੇ ਬਹੁਤ ਨੁਕਸਾਨ ਹੋਇਆ ਇਹਨਾਂ ਦੇ ਉੱਤੇ ਕਮਾਂਡ ਸਵਾਲੀ ਇਹ ਉੱਥੇ ਕੰਮ ਕਰਦੇ ਸੀ ਸਾਡੇ ਅਫਸਾ ਕਰਕੇ ਇੰਨੀ ਛੇਤੀ ਉਹ ਮੈਨੂੰ ਬੜਾ ਡਾਕਟਰ ਸਾਹਿਬ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜਦੋਂ ਪਹਿਲੀਆਂ ਸਰਕਾਰਾਂ ਹੁੰਦੀਆਂ ਸੀਗੀਆਂ ਜਦੋਂ ਕਿਤੇ ਹੰਨਾ ਸਾਹਿਬ ਵੱਲ ਆ ਜਾਂਦਾ ਸੀ ਹੜ ਆ ਜਾਂਦਾ ਸੀਗਾ ਤੇ ਦੋ ਦੋ ਸਾਲ ਲੱਗ ਜਾਂਦੇ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲਦਾ ਉਹ 4 ਮਹੀਨਿਆਂ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਨੇ ਸਭ ਲੋਕਾਂ ਨੂੰ ਮੁਆਵਜ਼ਾ ਦਿੱਤਾ ਕੱਲ ਅਸੀਂ ਇਹ ਨਾਲੇ ਦੀ ਅਫਸਾ ਦੀ ਮੀਟਿੰਗ ਕੀਤੀ ਥੋੜੇ ਸਾਡੇ ਕੇਸ ਰਹਿ ਗਏ ਬਾਕੀ ਦੇਖੋ ਤੁਸੀਂ ਅਸੀਂ ਡਾਕਟਰ ਸਾਹਿਬ 52 ਕਰੋੜ ਰੁਪਏ ਵੰਟਦਾ 52 ਕਰੋੜ ਰੁਪਏ ਨਾਲੇ ਚ ਹੁਣ ਤੱਕ ਮਿਲ ਵੰਟਦਾ ਹਰ ਭੀੜ ਤੱਕ ਵਾਅਦਾ ਜਿਹੜਾ ਮਾਨ ਸਾਹਿਬ ਨੇ ਭੇਜਿਆ ਸੀ ਥੋੜਾ ਬਾਕੀ ਰਹਿ ਗਿਆ ਉਹ ਵੀ ਅਸੀਂ ਦੇਖਦੇ ਉਹ ਵੀ ਜਲਦੀ ਕੱਲ੍ਹ ਦਾ ਡਿਊਟੀ ਲਾ ਕੇ ਮੈਂ ਕਿਹਾ ਸਾਰੇ ਜਾਨੇ ਆਪਾਂ ਦਲਕੇ ਜਲਦੀ ਜਲਦੀ ਲੁੱਕਾਂਗੇ ਬਲ ਪਹਿਲੀ ਵਾਰ ਕਿ ਕੇ ਸਰਕਾਰ ਨੇ ਵਾਅਦਾ ਵੀ ਯਾ ਰੁਪਿਆ ਇਕੜ ਦਾ ਇੱਕ ਮਕਾਨ ਟੱਠੇ ਦਾ 1,20,000 ਰੁਪਿਆ ਜਿਸ ਮਕਾਨ ਨੂੰ ਤੇੜ ਆ ਗਈ ਉਹਨੂੰ 40,000 ਰੁਪਿਆ ਜਿਹੜੀ ਕੋਈ ਗਾਂ ਮੱਝ ਕਿਸ ਦੀ ਰੁੜ ਗਈ ਉਹਨੂੰ 40000 ਰੁਪਏ ਦਿੱਤਾ ਇੰਨਾ ਪੈਸਾ ਦਿੱਤਾ ਸਰਕਾਰ ਦੇ ਦੁਬਾਰਾ ਪੈਦਾ ਤੇ ਖੜੇ ਕਰ ਲਈ ਆਪਣੇ ਲੋਕਾਂ ਨੂੰ ਔਰ ਮੈਂ ਦੇਖਿਆ ਕਿ ਸੈਸਾ ਦੇ ਲੋਕ ਆਪਣੀ ਨਾਰਮਲ ਜ਼ਿੰਦਗੀ ਵਾਲਦੇ ਰ ਪਰਤਵੇ ਔਰ ਇਦਾਂ ਦੇ ਦਾਨੀ ਸੱਜਣ ਮੈਂ ਵਕੀ ਇਦਾਂ ਦੇ ਦਾਨੀ ਸੱਜਣਾਂ ਦਾ ਸਰ ਕੱਲ ਜਦੋਂ ਮੈਂ ਕਰ ਗਿਆ ਤੇ ਮੇਰੇ ਦਾ ਮੁੰਡਾ ਕਹਿੰਦਾ ਗੇਟ ਆਲਾ ਕਹਿੰਦਾ ਜੀ ਇੱਕ ਬੰਦੇ ਆਏ ਸੀ ਉਹ ਇੱਕ ਗੱਡੀ ਲਿਆਏ ਛੋਟੀ ਬਿੰਦਾ ਦੀ ਤੇ ਕਹਿੰਦੇ ਕੰਬਲ ਲਾ ਗਏ ਉਹ 2 250 ਤੇ 400 ਕੰਬਲ ਜਿਹੜਾ ਉਹ ਕੰਬਲ ਲਾ ਗਏ ਤੇ ਨਾਲ ਕੁਝ ਬਿਸਤੇ ਲਾ ਕੇ ਗਏ ਹਰਪੀੜਤਾਂ ਲਈ ਮੈਂ ਕਿਹਾ ਕੌਣ ਸੀਗੇ ਕਹਿੰਦੇ ਪਤਾ ਨਹੀਂ ਮੁੜ ਕੇ ਬਿੰਦੂ ਇੱਕ ਮੁੰਡਾ ਕਹਿੰਦਾ ਜੀ ਉਹਨਾਂ ਚੋਂ ਤਲਵੀਜ਼ ਖਿਲਦਾ ਨਾਂ ਲਿੰਦੇ ਸਾਡੇ ਬਜੀਠੇ ਕਿਤੇ ਚਾਹ ਤੇ ਮੈਂ ਤਲਵੀਜ਼ ਨੂੰ ਕਾਲ ਕੀਤੀ ਮੈਂ ਕਿਹਾ ਯਾਰ ਸਬਾਨ ਤੂੰ ਭੇਜਿਆ ਉਹ ਕਹਿੰਦਾ ਮੈਂ ਇਕੱਠਾ ਕੀਤਾ ਸੀਗਾ ਹਰਪੀੜਤਾ ਵਾਸਤੇ ਤੇ ਮੈਂ ਕਿਹਾ ਵੀ ਸਾਨੂੰ ਪਤਾ ਨਹੀਂ ਲੱਗਦਾ ਕਿੱਥੇ ਦੇਣਾ ਤੇ ਮੈਂ ਬੰਦੇ ਨੂੰ ਕਿਹਾ ਤਾਲੀਆ ਸਾਹਿਬ ਨੂੰ ਦੇਖ ਕੇ ਆਓ ਉਹ ਉਹ ਦੇਖੇ ਬੋਲੇ ਐਦਾਂ ਲੋ ਕਰ ਬਚਾਰ ਵੀ ਨਹੀਂ ਹੋ ਗਿਆ ਰੱਛਦਾ ਦੇਖ ਮੇਰੇ ਖਾਲੋ ਘਟੋ ਘਟਦੀ ਦੇ ਦੋ ਤਿੰਨ ਹਜ਼ਾਰ ਕੰਬਲ ਹੋਣਾ ਕੋਈ ਦਦੀਆਂ ਖੇਸ ਉਹ ਹੜਾ ਸੀ ਬੰਨਾਂਗੇ ਮਤਲਬ ਇੰਨੇ ਦਾਨੀ ਸੱਜਣ ਸਾਡੇ ਯਾਰ ਇੰਨੀ ਲੋਕਾਂ ਦੀ ਮਦਦ ਕੀਤੀ ਹੈ ਅੰਦਰ ਸਾਹਿਬ ਤੁਹਾਨੂੰ ਸਲੂਟ ਹੈ ਤੁਹਾਡੀ ਟੀਮ ਨੂੰ ਸਲੂਟ ਹੈ ਸਰ ਤੁਸੀਂ ਇੰਨਾ ਸਾਡਾ ਖਿਆਲ ਰੱਖਿਆ ਇੰਨਾ ਵਧੀਆ ਤੁਸੀਂ ਪ੍ਰਦਾਲਾ ਕਰਿਓ ਔਰ ਪੰਜਾਬ ਚੋਂ ਸ਼ਾਈ ਵਾਸ ਦੀ ਗਾਂ ਪਿਓ ਨਹੀਂ ਤੇ ਮਿਲਦੀ ਇਹ ਉੱਥੋਂ ਲਿਆਉਂਦੇ ਲੱਭ ਕੇ ਰਾਸਤਾ ਉਹਦੋਂ ਬਿਕਾ ਦੇ ਨਾਲੇ ਪਾਸੋਂ ਲਿਆ ਕੇ ਦਿੱਤੀਆ ਉਹ ਮੇਰੀ ਬੇਕਤੀ ਹਰ ਵੀਰ ਦੀਆਂ ਨੂੰ ਇਹ ਜਦ ਗਾਈ ਸਾਮ ਕੇ ਰੱਖਿਓ ਗਾਈ ਦੀ ਸੇਵਾ ਕਰਿਓ ਇਹ ਇੱਕ ਬੜਾ ਵੱਡਾ ਰਸਗਾਰ ਛਾਈਵਾਲ ਗਾਈ ਦੀ ਜਿਹ ਅੱਜ ਬੱਚੀ ਆ ਨਾ 2 ਸਾਲ ਬਾਅਦ ਉਹਨੇ ਮਾਂ ਮਾਜੜਾ ਤੁਹਾਨੂੰ ਇੱਕ ਵੱਡਾ ਰਸਗਾਰ ਜਿਹੜਾ ਹੰਡਾ ਸਾਹਿਬ ਨੇ ਦਿੱਤਾ ਜੇ ਇਹਨੂੰ ਸਾਮ ਕੇ ਸੇਵਾ ਕਰਿਓ ਇਹਦੀ ਗਾਵਾਂ ਦੀ ਸੇਵਾ ਕਰਕੇ ਆਪਣੇ ਬੱਚਿਆਂ ਨੂੰ ਬਾਲਨ ਤੋਂ ਮੈਂ ਹੰਡਾ ਸਾਹਿਬ ਦਾ ਡੀਸੀ ਸਾਹਿਬ ਦਾ ਐਡੀਸੀ ਸਾਹਿਬ ਦਾ ਸੱਡੇ ਮਤਲਬ ਰੈਡ ਕਰਾਸ ਦੇ ਸੈਕਟਰੀ ਸਾਹਿਬ ਦਾ ਡਾਕਟਰ ਸਾਹਿਬ ਦਾ ਸਭ ਦਾ ਬਹੁਤ ਸਾਰੇ ਅਬਸਰਤੋਈ ਕਾਕੀ ਹੋਣੀ ਸਾਰੇ ਇਸ ਟੀਮ ਦੇ ਮੈਂਬਰ ਨੇ ਸਾਰੇ ਡਾਕਟਰ ਸਾਹਿਬ ਸਾਰੇ ਹੀ ਮੈਂਬਰ ਨੇ ਸਾਰੇ ਤੁਸੀਂ ਇਹ ਕੰਮ ਕਰਦੇ ਮੈਂ ਤੁਹਾਡਾ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਆਪਣੀ ਸਰਕਾਰ ਵੱਲੋਂ ਸਦਾ ਭਗਵੰਤ ਸ੍ਰੀਮਾਨ ਜੀ ਦੀ ਸਰਕਾਰ ਵੱਲੋਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੇ ਤੁਸੀਂ ਇਦਾਂ ਹੀ ਸਾਡੇ ਤੇ ਨਿਗਾਹ ਰੱਖੋਗੇ ਇਦਾਂ ਹੀ ਜੇ ਸਾਡੀ ਮਦਦ ਕਰਦੇ ਰਹੋਗੇ ਅਸੀਂ ਸਜੇ ਸਜੇ ਸਭ ਭੁਲਿਆ ਪਿੰਡੀ ਖੇਤੀ ਜਾਨਾ ਸਾਰੇ ਸਾਰੇ ਇਸੀ ਭੁੱਲਣ ਦੀ ਕੋਸ਼ਿਸ਼ ਕਰਾਂਗੇ ਬਹੁਤ ਦਰਦਨਾਕ ਸੀਨ ਜਦੋਂ ਤੇਤੇ ਆ ਜਾਂਦੇ ਆ ਸਾਡੀ ਅੱਖਾਂ ਆਪਣੇ ਆਪ ਹੀ ਖੁੱਲ ਜਾਂਦੀਆਂ ਵੀ ਕਿੱਦਾਂ ਦੇ ਸੀਨ ਸੀਗੇ ਸੋ ਮੈਂ ਸਾਰਿਆਂ ਦਾ ਬਹੁਤ ਧੰਵਾਦੀ ਆ ਇੱਕਦਮ ਮੈਂ ਹਰ ਪੀੜਤ ਵੀਰਾਂ ਨੂੰ ਬੇਇੱਜ਼ਤੀ ਕਰਦਾ ਵੀ ਗਾਈਆਂ ਨੂੰ ਸੰਭਿਓ ਇਹਨਾਂ ਨੂੰ ਪੱਠੇ ਪਾਇਓ ਇਹ ਤੁਹਾਡੇ ਪਤਵਾਦ ਦਾ ਤੁਹਾਡੇ ਕੱਬਰ ਦਾ ਹਾਂਡਾ ਸਾਹਿਬ ਦੀ ਟੀਮ ਨੇ ਇੱਕ ਬਹੁਤ ਵਧੀਆ ਰੋਜ਼ਗਾਰ ਦਿੱਤਾ ਦੇ ਨੌਕਰੀ ਨਹੀਂ ਮਿਲ ਲਿਖ ਦਿਓ ਜਿਹੜਾ ਕੰਮ ਇਹਨਾਂ ਨੇ ਕਰਤਾ ਦੇ ਤੁਹਾਡੇ ਦੇ ਹਿੰਮਤ ਹੈ ਕਿ ਤੁਸੀਂ ਹੁਣ ਤੱਕੜੇ ਹੋ ਕੇ ਦੀ ਸੇਵਾ ਕਰਕੇ ਜਿੰਨਾ ਮਰਜ਼ੀ ਦੁੱਧ ਲਈ ਜਾ ਅੱਜ ਕੱਲ੍ਹ ਐਵੇਂ ਦੁੱਧ 15 ਕਿਲੋ ਦੇ ਲੱਗ ਗਿਆ ਜੇ ਤੁਸੀਂ ਸੇਵਾ ਕਰ ਦੋਤੇ ਵਧੀਆ ਸ਼ਹੀਵਾਲ ਦਾ ਦੁੱਧ ਵੀ ਫਰੈਸ਼ ਵੀ ਬੜੀ ਹੈ ਸੋ ਮੈਂ ਸਾਹ ਜਾਂਦਾ ਬਹੁਤ ਬਹੁਤ ਧੰਨਵਾਦੀ ਹੈ ਸਾਡਾ ਸਾਹਿਬ ਦਾ ਫੇਰ ਉਹਨਾਂ ਦੀ ਟੀਮ ਦਾ ਸਭ ਦਾ ਬਹੁਤ ਧੰਨਵਾਦੀ ਹੈ ਔਰ ਬੰਦੇ ਹੋਣਦੇ ਇਦਾਂ ਦੇ ਹੋਣ ਅਮਰਸਰ ਦੇ ਵਿੱਚ ਜੰਮੇ ਬਲੇ ਦਿੱਲੀ ਜਾਬ ਕਰਦੇ ਦਿੱਲੀ ਸੈੱਟ ਹੋ ਗਿਆ ਪਰ ਸਾਡਾ ਅਮਰਸਰ ਨੂੰ ਭੁੱਲੇ ਵੀ ਪੀੜ ਬੜੀ ਅਜ ਨਾਲੇ ਤੇ ਉਸੇ ਲਈ ਆ ਗਏ ਇਦਾਂ ਦੇ ਬੰਦੇ ਚਾਹੀਦੇ ਜਦੋਂ ਬੜਾ ਲੱਗਾ ਕਿ ਮੇਰੇ ਜਿਲੇ ਦੇ ਉੱਤੇ ਪੀੜਿਆ ਤੋ ਯਾਦ ਆ ਕਪਾ ਮਤ ਕਰੀਏ ਐਡੇ ਤੇ ਬੰਦੇ ਹੁੰਦੇ ਆ ਸੋ ਮੈਂ ਸਭ ਦਾ ਬਹੁਤ ਬਹੁਤ ਧੰਵਾਦੀ ਆ ਵਾਹਿਗੁਰੂ ਦੀ ਖਾਲਸਾ ਵਾਹਿਗੁਰੂ ਦੀ ਕੀ ਬੋਲੀ